Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਪਹੁੰਚੇ ਹਾਂ ਹਲਕਾ ਰਾਜਪੁਰਾ ਵਿਖੇ, ਤਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੀਂਹ ਪੈਣ ਲੱਗ ਗਿਆ। ਪਹਿਲਾਂ ਪੂਰਾ ਮੌਸਮ ਜਿਹੜਾ ਹੈ ਮੀਂਹ ਵਾਲਾ ਹੋ ਗਿਆ, ਕਾਲੀ ਬਦਲੀ ਛਾ ਗਈ ਤੇ ਹੁਣ ਮਾਲਕ ਵੱਲੋਂ ਦੋ ਮਿੰਟ ਦੀ ਹਵਾ ਚਲਾਉਣ ਦੇ ਨਾਲ ਨਾਲ ਜਿਹੜਾ ਹੈ ਉਹ ਮੀਂਹ ਪਾਣਾ ਸ਼ੁਰੂ ਕਰ ਦਿੱਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਇੱਕ ਪੇੜ ਦੀ ਜਿਹੜੀ ਹੈ ਛਾਂ ਥੱਲੇ ਖੜੇ ਹਾਂ ਤੇ ਮੀਂਹ ਤੋਂ ਬਚੇ ਹੋਏ ਹਾਂ। ਅਦਰਵਾਈਜ਼ ਅਸੀਂ ਤੁਹਾਨੂੰ ਇਹ ਮੀਂਹ ਦਾ ਨਜ਼ਾਰਾ ਨਹੀਂ ਦਿਖਾ ਸਕਦੇ ਤੇ ਕਿਉਂਕਿ ਉਸ ਨਾਲ ਅਸੀਂ ਵੀ ਗਿੱਲੇ ਹੋ ਜਾਂਦੇ ਤੇ ਸਾਡਾ ਮੋਬਾਈਲ ਵੀ ਜਿਹੜਾ ਹੈ ਉਹ ਗਿੱਲਾ ਹੋ ਜਾਂਦਾ। ਪਰ ਤੁਹਾਨੂੰ ਅਸੀਂ ਇਸ ਪੇੜ ਦੀ ਔੜ 'ਚ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਮੀਂਹ ਪੈ ਗਿਆ। ਤੇ ਥੋੜੀ ਦੇਰ ਤੱਕ ਤੁਸੀਂ ਇੱਕ ਹੋਰ ਨਜ਼ਾਰਾ ਦੇਖਣ ਨੂੰ ਤੁਹਾਨੂੰ ਮਿਲੇਗਾ, ਜਿਸ ਵਿੱਚ ਤੁਹਾਨੂੰ ਦਿਖਾਵਾਂਗੇ ਰਾਜਪੁਰੇ ਦੀਆਂ ਸੜਕਾਂ ਤੇ ਵੀ ਕਿਸ ਤਰ੍ਹਾਂ ਬਰਸਾਤੀ ਪਾਣੀ ਜਿਹੜਾ ਹੈ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਾ ਹੋਣ ਦੇ ਚਲਦਿਆਂ ਜਿਹੜਾ ਬਾਜ਼ਾਰਾਂ ਵਿੱਚ ਥਾਂ-ਥਾਂ ਖੜਾ ਹੋ ਜਾਂਦਾ ਹੈ, ਜਿਸ ਤੋਂ ਤੁਸੀਂ ਦੇਖ ਸਕੋਗੇ ਕਿ ਨਗਰ ਕੌਂਸਲ ਰਾਜਪੁਰਾ ਦੇ ਕੀ ਹਾਲਾਤ ਹਨ, ਕੀ ਪ੍ਰਬੰਧ ਹਨ ਰਾਜਪੁਰਾ ਵਾਸੀਆਂ ਲਈ ਤੇ ਵਿਧਾਇਕ ਨੀਨਾ ਮਿੱਤਲ ਵੱਲੋਂ ਵੀ ਆਪਣੀ ਵਿਧਾਇਕੀ ਕੀਤੀ ਜਾ ਰਹੀ ਹੈ ਠੀਕ ਢੰਗ ਨਾਲ ਕਿ ਨਹੀਂ, ਉਸ ਦੇ ਚੰਗੇ ਨਤੀਜੇ, ਮਾੜੇ ਨਤੀਜੇ ਵੀ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋਵਾਂਗੇ। ਫਿਲਹਾਲ ਤੁਹਾਨੂੰ ਕੁਦਰਤ ਵੱਲੋਂ ਦਿੱਤੀ ਜਾ ਰਹੀ ਇਸ ਸੌਗਾਤ ਦੇ ਦਰਸ਼ਨ ਕਰਵਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਪੈ ਰਿਹਾ ਹੈ, ਖੁਸ਼ਨੁਮਾ ਮੌਸਮ ਹੋ ਗਿਆ ਹੈ, ਹੁਮਸ ਭਰੀ ਗਰਮੀ ਤੋਂ ਜਿਹੜੀ ਹੈ ਉਹ ਰਾਹਤ ਮਿਲ ਗਈ ਹੈ। ਹਰ ਕੋਈ ਇਸ ਮੀਂਹ ਦਾ ਆਨੰਦ ਮਾਣਨ ਲਈ ਅਤੇ ਗਰਮੀ ਦੀ ਰਾਹਤ ਪਾਉਣ ਲਈ ਇਹਨਾਂ ਪੇੜਾਂ ਥੱਲੇ ਆ ਕੇ ਖੜਨ ਦੀ ਕੋਸ਼ਿਸ਼ ਕਰਦਾ ਹੈ। ਪਰ ਰਾਜਪੁਰਾ ਵਿੱਚ ਵੀ ਵੱਡੀ ਪੱਧਰ ਤੇ ਗਿਣਤੀ ਵਿੱਚ ਲੋਕਾਂ ਵੱਲੋਂ ਦਰਖਤਾਂ ਨੂੰ ਪੱਟ ਦਿੱਤਾ ਜਾਂਦਾ ਹੈ, ਜਦੋਂ ਕਿ ਇਹ ਦਰਖਤ ਹੀ ਨੇ ਜਿਹੜੇ ਸਾਡੇ ਵੱਡੀ ਪੱਧਰ ਤੇ ਕੰਮ ਆਉਂਦੇ ਨੇ। ਤਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਗੱਡੀਆਂ ਵਾਲੇ ਤਾਂ ਆਫਟਰ ਆਲ ਗੱਡੀਆਂ ਚਲਾ ਕੇ ਬਚ ਜਾਂਦੇ ਹਨ, ਪਰ ਜਿਹੜੇ ਟੂ ਵੀਲਰ ਵਾਲੇ ਜਾਂ ਸਾਈਕਲ ਵਾਲੇ ਜਾਂ ਪੈਦਲ ਵਾਲੇ ਹੁੰਦੇ ਹਨ, ਉਹ ਇਹਨਾਂ ਤੋਂ ਬਚਣ ਲਈ ਆਪਣਾ ਕਿਸੇ ਛਾਂ ਦਾ ਹੀ ਸਹਾਰਾ ਲੈਂਦੇ ਹਨ, ਕਿਸੇ ਐਸੀ ਥਾਂ ਦਾ ਜਿੱਥੇ ਉਹ ਮੀਂਹ ਤੋਂ ਬਚ ਸਕਣ। ਤਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸੇ ਤਰ੍ਹਾਂ ਮੀਂਹ ਤੋਂ ਬਚਣ ਲਈ ਲੋਕ ਥੱਲੇ ਲੁਕਦੇ ਹਨ। ਅੱਜ ਇਸ ਮੀਂਹ ਦਾ ਨਜ਼ਾਰਾ ਤੁਸੀਂ ਵੀ ਲਓ ਤੇ ਤੁਹਾਨੂੰ ਥੋੜੀ ਦੇਰ ਬਾਅਦ ਬਰਸਾਤੀ ਪਾਣੀ ਦੇ ਨਿਕਾਸੀ ਦਾ ਪ੍ਰਬੰਧ ਨਾ ਹੋਣ ਦੇ ਚਲਦਿਆਂ ਰਾਜਪੁਰਾ ਵਿੱਚ ਪ੍ਰਬੰਧਾਂ ਦੀ ਪੋਲ ਕਿਵੇਂ ਖੁੱਲਦੀ ਹੈ ਦਿਖਾਵਾਂਗੇ। ਤੇ ਉਸ ਤੋਂ ਬਾਅਦ ਜਦੋਂ ਅਸੀਂ ਪਟਿਆਲੇ ਨੂੰ ਜਾਵਾਂਗੇ ਤਾਂ ਤੁਹਾਨੂੰ ਪਟਿਆਲਾ ਨਗਰ ਨਿਗਮ ਦੇ ਬਰਸਾਤੀ ਪਾਣੀ ਦੇ ਨਿਕਾਸੀ ਦੇ ਪ੍ਰਬੰਧ ਨਾ ਹੋਣ ਤੇ ਥਾਂ ਥਾਂ ਤੇ ਖੜੇ ਬਰਸਾਤੀ ਪਾਣੀ ਦੀ ਪੋਲ ਵੀ ਖੁੱਲੀ ਹੋਈ ਨਜ਼ਰ ਦਿਖਾਵਾਂਗੇ। ਧੰਨ।